ਖੰਨਾ ਦੇ ਵਿੱਚ ਚਾਈਨਾ ਡੋਰ ਦਾ ਆ/ਤੰ/ਕ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪੁਲਿਸ ਤੇ ਪ੍ਰਸ਼ਾਸਨ ਦੇ ਲੱਖ ਦਾਅਵਿਆਂ ਦੇ ਬਾਵਜੂਦ ਚਾਈਨਾ ਡੋਰ ਖੁੱਲ੍ਹੇਆਮ ਸ਼ਰੇਆਮ ਆਸਮਾਨ ਦੇ ਵਿੱਚ ਉੱਡਦੀ ਬਾਜ਼ਾਰਾਂ ਦੇ ਵਿੱਚ ਵਿਕਦੀ ਨਜ਼ਰ ਆ ਰਹੀ ਹੈ, ਜਿਸ ਕਾਰਨ ਹਰ ਰੋਜ਼ ਲੋਕ ਜ਼ਖਮੀ ਹੋ ਰਹੇ ਨੇ। ਤਾਜ਼ਾ ਮਾਮਲਾ ਖੰਨਾ ਦੇ ਸਮਾਧੀ ਰੋਡ ਤੋਂ ਰਤਨ ਹੇੜੀ ਵੱਲ ਜਾਣ ਵਾਲੇ ਅੰਡਰ ਬ੍ਰਿਜ ਨੇੜੇ ਵਾਪਰਿਆ ਹੈ, ਜਿੱਥੇ ਨਹਿਰੀ ਵਿਭਾਗ ਦਾ ਇੱਕ ਮੁਲਾਜ਼ਮ ਚਾਈਨਾ ਡੋਰ ਦੀ ਚਪੇਟ ਵਿੱਚ ਆਉਣ ਨਾਲ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਪਿੰਡ ਸਾਹਿਬਪੁਰਾ ਦੇ ਸਰਪੰਚ ਹਰਪ੍ਰੀਤ ਸਿੰਘ ਅਤੇ ਸਤਨਾਮ ਸਿੰਘ ਨੇ ਇਸ ਸਬੰਧ ਵਿੱਚ ਜਾਣਕਾਰੀ ਦਿੱਤੀ ਹੈ।
ਅਹ ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਹਰਪ੍ਰੀਤ ਸਿੰਘ, ਸਰਪੰਚ ਸਾਹਪੁਰੇ ਤੋਂ।
ਹੁਸ਼ਿਆਰਪੁਰ ਤੋਂ।
ਹਾਂਜੀ ਹਾਂਜੀ।
ਸਰ, ਕੀ ਘਟਨਾ ਹੋਈ ਸੀ ਅੱਜ?
ਇਹ ਆਪਣੇ ਪਿੰਡ ਦਾ ਮੁੰਡਾ ਜੀ ਜੋਰਾਵਰ ਸਿੰਘ, ਸਰਕਾਰੀ ਜੋਬ ਕਰਦੇ ਨੇ ਇਹ।
ਜੀ ਜੀ।
ਇਹ ਕੱਲ੍ਹ ਸ਼ਾਮ ਨੂੰ ਆ ਰਹੇ ਸੀ, ਮੇਰੇ ਕੋਲ ਦੁਕਾਨ 'ਤੇ ਆਏ, ਉਸ ਤੋਂ ਬਾਅਦ ਇਹ ਪਿੰਡ ਚਲੇ ਜਾਂਦੇ ਆ। ਪਿੰਡ ਜਾਂਦੇ ਸੀ, ਅੰਡਰ ਬ੍ਰਿਜ 'ਤੇ ਜਦੋਂ ਨੇੜੇ ਲੰਘਣ ਲੱਗੇ, ਡੋਰ ਇਹਨਾਂ ਦੇ ਗਲ 'ਚ ਫਸ ਗਈ।
ਕਿਹੜਾ ਅੰਡਰ ਵਿੱਚ ਸੀ ਸਰ ਉਹ?
ਇਹ ਸਮਾਧੀ ਰੋਡ ਵਾਲਾ ਅੰਡਰ ਬ੍ਰਿਜ ਜਿਹੜਾ ਨਵਾਂ ਬਣਿਆ।
ਇਹ ਰਤਨ ਰੇੜੀ ਵਾਲਾ।
ਹਾਂ, ਉੱਥੋਂ ਵੜਨ ਲੱਗੇ, ਇਹਨਾਂ ਦੇ ਡੋਰ ਚੈਨਾ ਫਸ ਗਈ ਗਲ ਦੇ ਵਿੱਚ।
ਅੱਛਾ ਜੀ।
ਬਹੁਤ ਬੁਰੀ ਤਰ੍ਹਾਂ ਨਾਲ ਇਹਨਾਂ ਦਾ ਇੱਥੋਂ ਕਟਿੰਗ ਹੋ ਗਈ। ਉਹ ਪਰਮਾਤਮਾ ਬਚ ਬਚਾਅ ਕਰਤਾ ਇਹਨਾਂ ਦਾ। ਫਿਰ ਅਸੀਂ ਹਸਪਤਾਲ ਲੈ ਕੇ ਗਏ ਇਹਨਾਂ ਨੂੰ, ਟਰੀਟਮੈਂਟ ਕਰਾਇਆ। ਪਰ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ, ਬੇਨਤੀ ਕਰਦਾ ਸਾਰੇ ਪ੍ਰਸ਼ਾਸਨ ਨੂੰ, ਐਸ ਡੀ ਐਮ ਸਾਹਿਬ ਨੂੰ, ਸਾਰਿਆਂ ਨੂੰ ਵੀ ਇਹ ਪਾਬੰਦੀ ਲਾਈ ਜਾਵੇ। ਬਸੰਤ ਪੰਚਮੀ ਤੋਂ ਪਹਿਲਾਂ ਪਹਿਲਾਂ ਇਹ 'ਤੇ ਪਾਬੰਦੀ ਲਾਈ ਜਾਵੇ। ਇਹ 'ਤੇ ਜਾਨਵਰਾਂ ਦਾ ਨੁਕਸਾਨ ਹੁੰਦਾ, ਸਾਰਿਆਂ ਦਾ ਨੁਕਸਾਨ ਹੁੰਦਾ। ਇਹ ਬਹੁਤ ਵੱਡੀ ਘਟਨਾ ਵਾਪਰੀ ਹੈ, ਇਹ 'ਤੇ ਪਾਬੰਦੀ ਲਾਈ ਜਾਵੇ।
ਤੇ ਕਾਹਤੇ ਸੀ ਸਰ ਇਹ?
ਇਹ ਬਾਈਕ 'ਤੇ ਸੀਗਾ ਜੀ, ਮੋਟਰਸਾਈਕਲ 'ਤੇ।
ਇਕੱਲੇ ਹੀ ਸੀ ਇਹ?
ਹਾਂਜੀ, ਇਕੱਲਾ ਹੀ ਸੀਗਾ।
ਤੇ ਫਿਰ ਉੱਥੇ ਰਾਹਗੀਰਾਂ ਨੇ ਉਹਨੂੰ ਲੈ ਕੇ ਆਂਦਾ ਕਿੱਦਾਂ?
ਉੱਥੇ ਮੇਰੇ ਕੋਲ ਆਏ, ਮੇਰੀ ਸ਼ੋਪ ਹੈ ਜੀ ਸਮਾਧੀ ਰੋਡ 'ਤੇ।
ਅੱਛਾ ਜੀ।
ਮੈਨੂੰ ਕਹਿੰਦੇ ਆਪਾਂ ਦਵਾਈ ਲੈ ਕੇ ਆਉਣੀ ਹੈ ਵੀ ਜ਼ਿਆਦਾ ਹੋ ਗਈ ਪ੍ਰੋਬਲਮ। ਹਾਂ, ਫਿਰ ਮੈਂ ਇਹਨਾਂ ਨੂੰ ਗੱਡੀ 'ਚ ਲੈ ਗਿਆ।
ਤੇ ਬਲੀਡਿੰਗ ਵਗੈਰਾ ਉੱਥੇ ਹੋ ਰਹੀ ਸੀ ਉਹਨਾਂ ਦੇ?
ਹਾਂ, ਬਲੀਡਿੰਗ ਹੋ ਰਹੀ ਸੀ, ਇਹਨਾਂ ਨੇ ਰੁਮਾਲ ਬੰਨ੍ਹਿਆ ਜੀ ਫਿਰ ਉੱਥੇ।
ਤੇ ਫਿਰ ਤੁਸੀਂ ਕਿਹੜੇ ਹਸਪੀਟਲ ਲੈ ਗਏ ਸੀ ਉਹਨੂੰ?
ਅਸੀਂ ਇਹਨਾਂ ਨੂੰ ਸਰਕਾਰੀ ਹਸਪਤਾਲ ਲੈ ਕੇ ਗਏ ਜੀ।
ਅੱਛਾ ਜੀ, ਤੇ ਉੱਥੇ ਸਟਿਚਸ ਵਗੈਰਾ ਦੇ?
ਹਾਂਜੀ ਹਾਂ ਹਾਂਜੀ, ਉਹਨਾਂ ਨੇ ਸਟਿਚ ਵਗੈਰਾ ਕਰਤੀ ਸੀ ਉੱਥੇ। ਫਿਰ ਜ਼ਿਆਦਾ ਪ੍ਰੋਬਲਮ ਆਈ, ਉਹਨਾਂ ਨੇ ਉਹ ਕਰਤਾ, ਕਹਿੰਦੇ ਵੀ ਦੂਸਰੇ ਡਾਕਟਰ ਸਾਹਿਬ ਨੂੰ ਦਿਖਾਓ।
ਡਾਕਟਰ ਸਾਹਿਬ, ਕੀ ਮੈਟਰ ਸੀ ਜਿਹੜਾ ਇੱਕ ਕਾਈਟ ਦੇ ਪਤੰਗ ਨੇ ਡੋਰ ਕੱਟਿਆ ਪੇਸ਼ੈਂਟ ਸੀ?
ਸਰ, ਸਾਡੇ ਕੋਲ ਥੋੜ੍ਹੀ ਦੇਰ ਪਹਿਲਾਂ ਪੇਸ਼ੈਂਟ ਆਇਆ ਸੀਗਾ, ਜਿਹਨਾਂ ਦਾ ਨਾਮ ਸੀਗਾ ਜੋਰਾਵਰ ਸਿੰਘ, ਸਾਹਿਬਪੁਰੇ ਪਿੰਡ ਤੋਂ ਸੀਗੇ। ਸਰ, ਉਹ ਸਮਾਧੀ ਰੋਡ ਤੋਂ ਰੇਲਵੇ ਓਵਰ ਬ੍ਰਿਜ ਹੈਗਾ, ਅੰਡਰ ਬ੍ਰਿਜ ਹੈਗਾ, ਉੱਥੇ ਜਾ ਰਹੇ ਸੀ। ਉਹਨਾਂ ਦੇ ਕੱਟ ਲੱਗ ਗਿਆ ਸੀ ਡੋਰ ਦੇ ਨਾਲ, ਉਹ ਡੋਰ ਕਿਤੇ ਫਸੀ ਹੋਊਗੀ, ਉਹਨਾਂ ਦੇ ਕਾਫੀ ਬੜਾ ਕੱਟ ਲੱਗ ਗਿਆ ਸੀਗਾ ਗਰਦਨ 'ਤੇ ਅੱਗੇ ਵਾਲੇ ਪਾਸੇ।
ਕਿੰਨੇ ਸਟਿਚਸ ਵਗੈਰਾ ਲੱਗੇ ਆ?
ਸਰ, ਉਹ ਦਸ ਤੋਂ ਬਾਰਾਂ ਸਟਿਚ ਲੱਗੇ ਨੇ, ਕਾਫੀ ਬਲੀਡ ਕਰ ਰਿਹਾ ਸੀਗਾ ਅਤੇ ਆਪਾਂ ਉਹਨਾਂ ਦੇ ਸਟਿਚ ਲਗਾ ਕੇ ਅੱਗੇ ਉਹਨਾਂ ਨੂੰ ਰੈਫਰ ਕਰਤਾ ਸੀ ਕਿਉਂਕਿ ਬਲੀਡਿੰਗ ਨਹੀਂ ਬੰਦ ਹੋ ਰਹੀ ਸੀ ਉਹਨਾਂ ਦੀ, ਕੱਟ ਸੀਗਾ ਕਾਫੀ ਡੀਪ ਸਰ।
ਤੇ ਸਰ, ਅੱਗੇ ਬੋਨਸ ਵਗੈਰਾ ਜਿਹੜੀਆਂ ਅੰਦਰ ਦੀਆਂ, ਉਹ ਠੀਕ ਸੀ ਉਹਨਾਂ ਦੀਆਂ?
ਹਾਂਜੀ ਸਰ, ਬੋਨਸ ਵਗੈਰਾ ਤੱਕ ਹਾਲੇ ਪਹੁੰਚ ਨਹੀਂ ਸੀ, ਮਸਲ ਡੀਪ ਹੀ ਸੀਗਾ, ਮਸਲ ਤੱਕ ਸੀਗਾ, ਪਰ ਬਲੀਡਿੰਗ ਕਾਫੀ ਹੋ ਰਹੀ ਸੀ, ਜਿਵੇਂ ਲੱਗ ਰਿਹਾ ਸੀ ਵੀ ਜਿਵੇਂ ਕੋਈ ਉਹਨਾਂ ਦੀ ਕੋਈ ਆਰਟਰੀ ਵਗੈਰਾ ਕੱਟੀ ਗਈ ਹੋਵੇ, ਵੈਸਲ ਕੱਟਿਆ ਗਿਆ ਹੋਵੇ।
ਤੇ ਡਾਕਟਰ ਸਾਹਿਬ, ਤੁਸੀਂ ਇਹ ਵੀ ਦੇਖਣਾ ਕਿ ਉਹ ਬੰਦਾ ਜਿਹੜਾ ਹੈਗਾ ਸੀ, ਉਹ ਹੈਂਡੀਕੈਪ ਸੀ ਬੰਦਾ ਉਹ?
ਹਾਂਜੀ, ਉਹਨਾਂ ਦੀ ਹੈਂਡੀਕੈਪ ਸੀ ਕਿ ਉਹਨਾਂ ਦੀ ਰਾਈਟ ਆਰਮ ਨਹੀਂ ਸੀਗੀ, ਫੋਰ ਆਰਮ ਨਹੀਂ ਸੀਗੀ।
ਤੇ ਕੁਛ ਪਤਾ ਸੀ ਤੁਹਾਨੂੰ ਕਿਸ ਚੀਜ਼ ਵਹੀਕਲ 'ਤੇ ਜਾ ਰਹੇ ਸੀ ਇਹ?
ਸਰ, ਉਹ ਦੱਸ ਰਹੇ ਸੀ ਬਾਈਕ 'ਤੇ ਜਾ ਰਹੇ ਸੀਗੇ ਜੀ, ਡਿਊਟੀ ਤੋਂ ਆ ਰਹੇ ਸੀਗੇ, ਕਿਤੇ ਡਿਪਾਰਟਮੈਂਟ 'ਚ ਕੰਮ ਕਰਦੇ ਨੇ, ਆਪਣੇ ਘਰ ਵਾਪਸ ਜਾ ਰਹੇ ਸੀ ਡਿਊਟੀ ਤੋਂ।
ਤੇ ਡਾਕਟਰ ਸਾਹਿਬ, ਕੀ ਅਪੀਲ ਕਰਨਾ ਚਾਹੋਗੇ ਜਿਹੜੀ ਇਹੋ ਜਿਹੇ ਡੋਰਾਂ ਨੇ ਲੋਕਾਂ ਦੇ ਉੱਤੇ ਜੇ ਜੀਵ ਜੰਤੂ?
ਦੇਖੋ ਸਰ, ਇਹ ਇੱਦਾਂ ਹੈ ਨਾ ਵੀ ਦੇਖੋ ਹੁਣ ਤਾਂ ਕਿੰਨੀ ਦੇਰ ਪਹਿਲਾਂ ਦੀ ਗੱਲ ਹੈ ਵੀ ਬਸੰਤ ਪੰਚਮੀ ਨਿਕਲ ਚੁੱਕੀ ਹੈ, ਉਦੋਂ ਪਤੰਗ ਉਡਾਏ ਸੀਗੇ। ਤੁਸੀਂ ਇਹ ਦੇਖਣ ਵਾਲੀ ਗੱਲ ਹੈ ਵੀ ਉਹਦੀ ਡੋਰ ਹੈ ਉਦੋਂ ਦੀ ਉਡਾਈ ਹਾਲੇ ਤੱਕ ਵੀ ਉਹ ਇੱਦਾਂ ਦੀ ਇੱਦਾਂ ਹੀ ਉਹਦੀ ਸਟਰੈਂਥ ਪੂਰੀ ਪਈ ਹੈ, ਮੀਨਸ ਕਿ ਕਿੰਨੀ ਕੁ ਡੇਂਜਰਸ ਆ ਵੀ ਕਿੰਨੇ ਮਹੀਨੇ ਬਾਅਦ ਵੀ ਉਹ ਗਲੀ ਨਹੀਂ ਹੈਗੀ, ਬਿਲਕੁਲ ਪ੍ਰੋਪਰ ਉਹਦੀ ਸਟਰੈਂਥ ਹੈਗੀ ਆ, ਮਤਲਬ ਉਹ ਹਾਲੇ ਵੀ ਇੰਨੀ ਜ਼ਿਆਦਾ ਇੰਜਰੀ ਲੋਕਾਂ ਨੂੰ ਕਰ ਸਕਦੀ ਹੈ। ਅਤੇ ਬੈਟਰ ਇਹ ਹੈ ਕਿ ਆਪਾਂ ਇਹਨੂੰ।
ਨੂੰ ਨਾ ਹੀ ਯੂਜ਼ ਕਰੀਏ ਤਾਂ ਬਹੁਤ ਵਧੀਆ ਗੱਲ ਆ ਆਪਣੇ ਵਾਸਤੇ, ਤਾਂ ਕਿ ਲੋਕਾਂ ਨੂੰ ਵੀ ਠੀਕ ਰਹੇ, ਜਿਹੜੇ ਆਪਣੇ ਬਰਡ ਨੇ, ਪੰਛੀ ਨੇ, ਉਹ ਵੀ ਠੀਕ ਰਹਿਣ, ਇਨਸਾਨ ਵੀ ਠੀਕ ਰਹੇ।
ਸਮਰਾਲਾ ਤੋਂ ਲਖਵਿੰਦਰ ਕੱਤਰੀ ਦੀ ਰਿਪੋਰਟ, Ludhiana live.